ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਫਾਰਮ ਵਾਲੀਆਂ ਵੱਡੀਆਂ ਬਾਈ ਗਾਵਾਂ ਬਕਾਊ, ਬਾਈ ਨਗ ਵੀਰੇ ਗਊ ਮਾਤਾ ਦੇ ਬਕਾਊ। ਹਾਂਜੀ ਵੀਰ ਜੀ, H F, Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਦੀਆਂ ਵੀਰ ਜੀ ਫਾਰਮ ਵਾਲੀਆਂ ਗਊ ਮਾਤਾ ਦੇ ਬਾਈ ਨਗ ਵੀਰੇ ਬਕਾਊ, ਜਿਹਦੇ ਵਿੱਚ ਵੀਰ ਜੀ ਚੌਦਾਂ ਗਾਈਆਂ ਬਿਲਕੁਲ ਤਾਜ਼ੀਆਂ ਸੂਈਆਂ ਹੈਗੀਆਂ ਨੇ। ਚੌਦਾਂ ਨਗ ਬਿਲਕੁਲ ਤਾਜ਼ੇ ਸੂਏ। ਇਸ ਤਰ੍ਹਾਂ ਦੀਆਂ ਵੀਰੇ ਵੱਡੀਆਂ ਬੈੜਾਂ ਨੇ ਫਾਰਮ ਵਾਲੀਆਂ, ਟੌਪ ਤੋਂ ਟੌਪ ਚੰਗੇ ਦੁੱਧ ਵਾਲੀਆਂ ਵੀਰ ਜੀ। ਸੂਆ ਪਹਿਲਾ ਦੂਜਾ ਗਾ। ਅੱਠ ਬੈੜਾਂ ਵੀਰੇ ਸੂਣ ਵਾਲੀਆਂ ਨੇ ਪੰਜ ਚਾਰ ਦਿਨ ਦੇ ਵਿੱਚ। ਟੋਟਲ ਬਾਈ ਨਗ ਹੈਗੇ ਵੀਰੇ ਕਰਮ ਵਾਲੇ ਦੇ ਗਊ ਮਾਤਾ ਦੇ। ਕੱਲਾ ਕੱਲਾ ਕਰਕੇ ਵੀਰ ਜੀ ਨਗ ਵੇਚਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਇਹ ਨਹੀਂ ਗੱਲ ਹੈਗੀ ਵੀ ਸਾਰੇ ਇਕੱਠੇ ਦੇਵਾਂਗੇ ਇੱਕ ਨੂੰ, ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ। ਫਾਰਮ ਵਾਲੀਆਂ ਵੱਡੀਆਂ ਬੈੜਾਂ ਹੋਣਗੀਆਂ ਵੀਰੇ, ਟੌਪ ਤੋਂ ਟੌਪ ਬੈੜ ਹੋਊਗੀ। ਜਿਹੜੇ ਵੀਰ ਬਾਹਰੋਂ ਆਪਦਾ ਰੇਟ ਦੇਖ ਕੇ ਆਉਣਗੇ, ਸਾਡੇ ਫਾਰਮ ਤੇ ਆਉਣਗੇ ਵੀਰੇ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ ਜੀ। ਹਾਂਜੀ ਵੀਰ ਜੀ, ਤੁਸੀਂ ਆਪਣਾ ਆਪਣਾ ਫਾਰਮ ਦਾ ਐਡਰੈਸ ਵੀਰੇ ਨੋਟ ਕਰ ਲਓ ਜੀ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ। ਜਿਹੜਾ ਫਾਰਮ ਆ Chhiniwal ਕਲਾਂ ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਸੜਕ ਤੇ ਵੀਰੇ ਆਪਣਾ ਫਾਰਮ ਆ, ਜ਼ਿਲ੍ਹਾ ਵੀਰ ਜੀ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, WhatsApp ਵੀ ਇਸੇ ਨੰਬਰ ਤੇ ਚੱਲਦਾ। ਕੋਈ ਵੀ ਵੀਰ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਗਈ ਉਹ ਵੀਰ ਨੂੰ ਆਟੋਮੈਟਿਕ ਆ ਜੂਗੀ। WhatsApp ਤੇ ਮੈਸੇਜ ਭੇਜੇ ਤੋਂ ਉਹ ਲੋਕੇਸ਼ਨ ਲਾ ਕੇ ਆ ਜਾਓ ਵੀਰੇ, ਤੁਹਾਨੂੰ ਸਿੱਧੀ ਫਾਰਮ ਤੇ ਲੈ ਕੇ ਆਊਗੀ, ਸਿੱਧੀ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਣੀਗੀ ਵੀਰੇ। ਕੱਲਾ ਕੱਲਾ ਕਰਕੇ ਵੀਰ ਜੀ ਨਗ ਵੇਚਾਂਗੇ। ਦੇਖ ਸਕਦੇ ਹੋ ਵੀਰੇ, ਇਸ ਤਰ੍ਹਾਂ ਦੇ ਨਗੀਨੇ ਹੈਗੇ ਵੀਰੇ। ਦੇਖੋ ਕਾਫੀ ਜਰਸੀ ਅੱਗੇ, ਕਿਆ ਬਾਤ ਆ ਵੀਰੇ, ਦੇਖੋ ਬਿਲਕੁਲ ਕਾਫੀ ਜਰਸੀ ਹੈਗੀ ਵੀਰੇ, ਸੂਈ ਸਵਾਈ ਆ, ਥਣ ਲੇਵੇ ਦਾ ਵੀਰੇ ਔੜਾ ਬੰਨਾ ਮੁੱਕਿਆ ਪਿਆ ਕਰਮ ਵਾਲੀਆਂ ਦਾ। ਤੇ ਇਦੋਂ ਅੱਗੇ ਮਗਰ ਆ ਗਈ ਵੀਰੇ ਜਰਸੀ, ਦੇਖੋ ਜਰਸੀ ਆ ਵੀਰੇ, ਮਗਰ ਬੱਸੀ ਆ ਇਹਦੇ, ਇਹ ਜੋੜੇ ਦੇ ਮਗਰ ਬੱਸੀ ਆ ਵੀਰ ਜੀ। ਤੇ ਆ ਜਰਸੀ ਵੀਰੇ ਬੈਠ ਦਾ ਕੋਈ ਅੰਤ ਨਹੀਂ। ਦੇਖੋ ਵੀਰ ਜੀ, ਦੂਜਾ ਸੂਆ। ਇਸ ਤਰ੍ਹਾਂ ਦੀਆਂ ਵੀਰੇ ਬੈੜਾਂ ਤੁਸੀਂ ਖਰੀਦਣੀਆਂ ਨੇ ਤਾਂ ਵੀਰ ਜੀ ਤਰੀਕ ਨੋਟ ਕਰ ਲਓ। ਜਰਸੀ ਵੀਰੇ ਵੱਡੀ ਮਿਲੂਗੀ ਆਪਣੇ ਕੋਲੇ, ਜਾਣੀ ਦੀ ਪੰਜਾਬ ਵਾਲੀ, ਹਿਮਾਚਲ ਵਾਲੀ ਜਰਸੀ ਨਹੀਂ ਮਿਲਣੀ ਵੀਰ, ਛੋਟੀ ਜਰਸੀ ਵਾਲੇ ਫੋਨ ਕਰਨ ਬਹਿ ਜਾਣ। ਵੀਰੇ ਜਿਹੜਾ ਆਪਾਂ ਲਾਟ ਵੇਚਣਾ ਇਹਨਾਂ ਦਾ ਕਰਮ ਵਾਲਿਆ ਗਊ ਮਾਤਾ ਦਾ, ਉਹਦੀ ਤਰੀਕ ਨੋਟ ਕਰੋ ਜੀ। ਹਾਂਜੀ ਵੀਰੇ, ਦਸ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ, ਦਸ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ, ਦਿਨ ਸ਼ਨੀਵਾਰ ਬਣਦਾ ਵੀਰ ਜੀ, ਦਿਨ ਸ਼ਨੀਵਾਰ ਬਣਦਾ। ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ ਉਹਦੇ ਆਪਾਂ ਇਹਨਾਂ ਦੇ ਗਊ ਮਾਤਾ ਦੇ ਸਵੇਰ ਸੱਤ ਵਜੇ ਸੌਦੇ ਚਾਲੂ ਕਰ ਦਿਆਂਗੇ ਜੀ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ। ਜਿਹੜੇ ਵੀਰ ਆਪਣੀ ਵੀਡੀਓ ਤੇ ਪਹਿਲੀ ਵਾਰ ਆਏ ਆ, ਉਹ ਵੀਰ ਇਹ ਨਾ ਸੋਚਣ ਵੀ ਇੰਨੇ ਬਾਈ ਤੇ ਹੀ ਨਗ ਆ ਗਏ ਵੀ ਚਲੋ ਆਪਾਂ ਥੋੜਾ ਲੇਟ ਚੱਲਾਂਗੇ, ਕਿਉਂਕਿ ਵੀਰੇ ਆਪਣੇ ਕੋਲੇ ਜਾਣੀ ਦੀ ਜਿਹੜਾ ਆਪਣੀ ਇਹ ਜਿਹੜਾ ਵਪਾਰ ਦਾ ਕੰਮ ਆ ਵੀਰੇ, ਥੋਕ ਦਾ ਕੰਮ ਆ, ਤੀਜੀ ਪੀੜ੍ਹੀ ਹੋ ਗਈ ਆਪਣੀ ਇਹ ਕੰਮ ਦੇ ਵਿੱਚ ਵੀਰੇ ਸਾਡੇ ਕੋਲੇ ਵੀਰੇ, ਕਿਉਂਕਿ ਮਾਲ ਅੱਗੋਂ ਬਹੁਤ ਸਾਫ਼ ਸੁਥਰਾ ਖਰੀਦਿਆ ਹੁੰਦਾ ਵੀਰੇ, ਭਾਅ ਦੇ ਵਿੱਚ ਖਰੀਦਿਆ ਹੁੰਦਾ। ਜਿਹੜੇ ਗਾਹਕ ਆਪਣੇ ਨਾਲ ਜੁੜੇ, ਪੁਰਾਣੇ ਵੀਰ ਬਹੁਤ ਜੁੜੇ ਹੈਗੇ, ਤੇ ਤਕਰੀਬਨ ਵੀਰ ਜੀ ਆਪਣਾ ਤਿੰਨ ਕੁ ਘੰਟਿਆਂ ਦੇ ਵਿੱਚ ਮਾਲ ਇਹ ਵਿਕ ਜਾਂਦਾ। ਯਾਨੀ ਸੱਤ ਵਜੇ ਵੀਰੇ ਸੌਦੇ ਚਾਲੂ ਕਰਕੇ ਦਸ ਵਜੇ ਤੱਕ ਆਪਣਾ ਕਲੀਅਰ ਹੋ ਜਾਂਦਾ। ਕਿਸੇ ਵੀ ਵੀਰ ਨੇ ਆਉਣਾ ਵੀਰੇ, ਯਾਨੀ ਸਵੇਰ ਮਾਰਨਿੰਗ ਆਉਣ ਦਾ ਫਾਇਦਾ ਹੁੰਦਾ ਵੀਰੇ, ਅਰਲੀ ਮਾਰਨਿੰਗ। ਬਾਕੀ ਵੀਰ ਜੀ ਆਪਾਂ ਦੁਬਾਰਾ ਇੱਕ ਵਾਰ ਫੇਰ ਨੌ ਤਰੀਕ ਨੂੰ ਵੀਡੀਓ ਕਵਰ ਕਰਾਂਗੇ, ਉਹ ਵੀ ਕੱਲਾ ਕੱਲਾ ਨਗ ਤੋੜ ਕੇ ਦਿਖਾਵਾਂਗੇ। ਤੇ ਜਿਹੜੇ ਵੀਰੇ ਬਾਈ ਨਗ ਹੈਗੇ ਇਹਨਾਂ ਦੇ ਗਊ ਮਾਤਾ ਦੇ, ਇਹਦੇ ਵਿੱਚ ਚੌਦਾਂ ਸੂਈਆਂ ਵੀ ਆ ਵੀਰੇ, ਅੱਠ ਸੂਣ ਵਾਲੀਆਂ ਨੇ, ਜਿਨ੍ਹਾਂ ਦਾ ਆਪਣਾ ਸ਼ੁਰੂ ਵਾਲਾ ਰੇਟ ਪੰਜਾਹ ਹਜ਼ਾਰ ਹੋਊਗਾ ਵੀਰੇ। ਪੰਜਾਹ ਹਜ਼ਾਰ ਤੋਂ ਸ਼ੁਰੂ ਹੋ ਕੇ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ ਇਸ ਤਰ੍ਹਾਂ ਕਰਕੇ ਵੀਰੇ ਐਂਡ ਵਾਲਾ ਰੇਟ ਨੱਬੇ ਹਜ਼ਾਰ ਹੋਊਗਾ ਜੀ। ਐਂਡ ਵਾਲਾ ਰੇਟ ਨੱਬੇ ਹਜ਼ਾਰ ਹੋਊਗਾ। ਤੇ ਜਿਹੜੇ ਫਾਰਮ ਤੇ ਵੀਰ ਜੀ ਜ਼ਿਆਦੇ ਸੌਦੇ ਨੇ, ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ ਹੋਣਗੇ ਵੀਰੇ। ਇਹਦੇ ਵਿੱਚ ਤੁਹਾਨੂੰ ਦੁੱਧ ਦੀ ਮੋਟੀ ਜੀ ਕਪੈਸਿਟੀ ਦੱਸ ਦਿੰਦੇ ਆ ਵੀਰੇ, ਅਠਾਰਾਂ ਲੀਟਰ ਤੋਂ ਲੈ ਕੇ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਵੀਰੇ ਛੱਬੀ ਸਤਾਈ ਕਿਲੋ ਤੱਕ ਤੁਹਾਨੂੰ ਦੁੱਧ ਮਿਲ ਜੂਗਾ ਸੱਠ ਤੋਂ ਅੱਸੀ ਦੇ ਵਿੱਚ। ਬਾਕੀ ਜਿਹੜਾ ਵੀਰ ਸਾਡੇ ਫਾਰਮ ਤੇ ਆਉਣਾ ਵੀਰੇ, ਤੁਸੀਂ ਬਾਹਰੋਂ ਵੀਰ ਜੀ ਆਪਦਾ ਇੱਕ ਤਾਂ ਰੇਟ ਲਾਜ਼ਮੀ ਪਤਾ ਕਰ ਲਿਓ। ਤੁਹਾਡਾ ਵੀਰ ਜੀ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਅਸੀਂ ਜ਼ਿਆਦੇ ਨਹੀਂ ਕਹਿੰਦੇ ਵੀਰੇ। ਕੱਲੇ ਕੱਲੇ ਨਗ ਦੇ ਵਿੱਚ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਦਾ ਵੀਰੇ ਅੰਤਰ ਮਿਲੂਗਾ। ਉਹ ਵੀਰ ਜੀ ਅੰਤਰ ਐ ਮਿਲੂਗਾ, ਉਹ ਸਾਡੇ ਕਹਿਣ ਦੇ ਗੱਲਾਂ ਨਹੀਂ ਹੈਗੀਆਂ, ਅਸੀਂ ਐਵੇਂ ਮੂੰਹੋਂ ਬੋਲੀ ਜਾਈਏ ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਵੀਰੇ ਫਾਰਮ ਤੇ ਆਵੋਗੇ, ਇੱਥੇ ਤੁਸੀਂ ਆਪ ਆ ਕੇ ਦੇਖੋਗੇ, ਤੁਹਾਨੂੰ ਰਿਜ਼ਲਟ ਮਿਲੂਗਾ। ਕਿਉਂਕਿ ਵੀਰੇ ਆਪਣੀ ਵਪਾਰ ਦੇ ਵਿੱਚ ਤੀਜੀ ਪੀੜ੍ਹੀ ਆ। ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਜਦੋਂ ਵੀਰੇ ਅਸੀਂ ਅੱਗੇ ਤੋਂ ਇਹ ਗਊ ਮਾਤਾ ਖਰੀਦਣ ਜਾਂਦੇ ਆ ਤਾਂ ਮੇਰੇ ਨਾਲ ਵੀਰੇ ਉਹ ਦੋ ਤਿੰਨ ਜੌਹਰੀ ਹੁੰਦੇ ਆ। ਅਸੀਂ ਗਊ ਮਾਤਾ ਦੇ ਵੀਰੇ ਚਾਰ ਚੁਫੇਰੇ ਘੁੰਮ ਕੇ ਉਹਨੂੰ ਦੇਖਦੇ ਆ ਬਈ ਇਹ ਆਪਣਾ ਕੈ ਮਿੰਟਾਂ ਦੇ ਵਿੱਚ ਵਿਕੂਗੀ। ਸਾਡਾ ਘੰਟਿਆਂ ਦਾ ਸਿਸਟਮ ਨਹੀਂ ਹੁੰਦਾ ਵੀਰੇ, ਮਿੰਟਾਂ ਦਾ ਹੁੰਦਾ। ਮਿੰਟਾਂ ਦੇ ਵਿੱਚ ਉਹ ਵਿਕੂ ਵੀਰੇ ਜਿਹੜਾ ਸਾਫ ਸੁਥਰੀ ਹੋਈ ਤੇ ਆਪਣੀ ਭਾਅ ਦੇ ਵਿੱਚ ਖਰੀਦੀ ਹੋਈ। ਸਿਆਣਿਆਂ ਦੀ ਕਹਾਵਤ ਆ ਵੀਰੇ, ਭਾਅ ਸਿਰ ਪਾਥੀਆਂ ਵਿਕ ਜਾਂਦੀਆਂ, ਬੇਭਾਅ ਸਿਉਣਾ ਨਹੀਂ ਵਿਕਦਾ। ਜਦੋਂ ਤੁਸੀਂ ਮੇਰੇ ਫਾਰਮ ਤੇ ਆਵੋਗੇ, ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਦੋਨੇ ਪਾਸੇ ਦੂਰ ਤੱਕਰ ਖੜੀਆਂ ਗੱਡੀਆਂ, ਮੋਟਰਸਾਈਕਲ ਮਿਲਣਗੇ। ਮੇਰੇ ਵਪਾਰੀ ਵੀਰ ਵੀ ਤੁਹਾਨੂੰ ਤਕਰੀਬਨ ਵੀਰੇ ਹਰ ਪਾਸੇ ਕੋਨੇ-ਕੋਨੇ ਤੋਂ ਆਏ ਮਿਲਣਗੇ। ਤੇ ਗਊ ਮਾਤਾ ਦੀ ਵੀ ਗਿਣਤੀ ਵੀਰੇ ਕਾਫੀ ਵੱਡੀ ਮਾਤਰਾ ਦੇ ਵਿੱਚ ਹੋਊਗੀ, ਕਿਉਂਕਿ ਆ ਹੋਣੀ ਵੀਰੇ ਆਪਣੀ ਪੱਚੀ ਛੱਬੀ ਨਗਾਂ ਦੀ ਗਿਣਤੀ ਹੈਗੀ। ਜਿੱਦੇ ਨੌਵਾਂ ਮਹੀਨਾ ਸਟਾਰਟ ਹੋ ਗਿਆ, ਅੱਗੇ ਅੱਗੇ ਵਾਲੇ ਸਾਲ ਵਾਂਗੂ ਵੀਰ ਜੀ ਆਪਾਂ ਜਿਵੇਂ ਹਰ ਸਾਲ ਦੀ ਤਰ੍ਹਾਂ ਹੀ ਨੌਵੇਂ ਮਹੀਨੇ ਤੋਂ ਫਿਰ ਆਪਾਂ ਚਾਲੀ ਪੰਤਾਲੀ ਗਾਵਾਂ ਤੋਂ ਵੀਰੇ ਸ਼ੁਰੂ ਕਰ ਦਿੰਦੇ ਆ, ਤੇ ਗਿਆਰ੍ਹਵੇਂ ਮਹੀਨੇ 'ਚ ਉਹੀ ਫਿਰ ਸੱਤਰ ਅੱਸੀ ਗਾਈਆਂ ਤੇ ਆਪਣਾ ਚਲਾ ਜਾਂਦਾਗਾ, ਕਿਉਂਕਿ ਫਿਰ ਵੀਰੇ ਸਿਆਲ ਦੇ ਵਿੱਚ ਜ਼ਿਆਦਾ ਹੁੰਦੀ ਹੈਗੀ। ਸਾਡਾ ਸਿਸਟਮ ਉਹ ਹੁੰਦਾ ਵੀਰੇ, ਜਿੰਨੀ ਭੁੱਖ ਆ ਗਈ ਓਨੀਆਂ ਰੋਟੀਆਂ ਅਸੀਂ ਥਾਲ 'ਚ ਧਰਾਉਣੇ ਆਗੇ। ਐਵੇਂ ਫਾਲਤੂ ਵੀਰੇ ਜ਼ਿਆਦੇ ਜੱਫੇ ਮਾਰੀ ਜਾਈ, ਉਹਦਾ ਕੋਈ ਫਾਇਦਾ ਨਹੀਂ ਹੁੰਦਾਗਾ। ਕਿਉਂਕਿ ਹੁਣ ਗਰਮੀ ਦੀ ਜਿਹੜੀ ਕਪੈਸਿਟੀ ਹੈਗੀ ਆ, ਇਹਦੇ ਵਿੱਚ ਵੀਰੇ ਪੱਚੀ ਅਠਾਈ ਤੀਹ ਕੁ ਨਗ ਜਾਣੀ ਤਕਰੀਬਨ ਵਿਕਦੇ ਆਗੇ। ਜ਼ਿਆਦੇ ਜੱਫੇ ਮਾਰਨ ਦਾ ਕੋਈ ਫਾਇਦਾ ਨਹੀਂ। ਜਿਉਂ-ਜਿਉਂ ਇਦੂ ਗਾਹਾਂ ਗਾਹਕ ਵਧੂਗਾ, ਉਸ ਹਿਸਾਬ ਨਾਲ ਫਿਰ ਆਪਣਾ ਇਹ ਗਊ ਮਾਤਾ ਦੀ ਵੀਰੇ ਆਪਾਂ ਗਿਣਤੀ ਵਧਾ ਦੇਣੇ ਆ। ਜਾਣੀ ਦੀ ਆਪਣੇ ਫਾਰਮ ਤੇ ਜਿਹੜੇ ਵੀਰ ਸੱਤ ਤੋਂ ਦਸ ਵਜੇ ਦੇ ਵਿੱਚ ਆਉਂਦੇ ਆ, ਉਹ ਵੀਰਾਂ ਦਾ ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੁੰਦਾ ਵੀਰੇ, ਗਊ ਮਾਤਾ ਦੀ ਕੁਆਲਿਟੀ ਦੇਖ ਕੇ ਤੇ ਰੇਟ ਪੱਖੋਂ। ਸਾਡੇ ਫਾਰਮ ਤੇ ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੁੰਦਾ, ਕਿਉਂਕਿ ਵੀਰੇ ਆਪਣਾ ਜਿਹੜੀ ਜ਼ਿਆਦਾ ਕੁਆਂਟੀਟੀ ਵੇਚਣ ਦੇ ਕਾਰਨ, ਮੂਹਰੋਂ ਸਾਫ ਸੁਥਰਾ ਮਾਲ ਲੈਣ ਦੇ ਕਾਰਨ ਵੀਰੇ ਇੱਕ ਇਹਨਾਂ ਦੇ ਸੁਰਖੀ ਪਾਊਡਰ ਆਪਾਂ ਬਹੁਤ ਘੱਟ ਲਾਉਣੇ ਆ। ਬਾਕੀ ਨਫਾ ਵੀਰ ਜੀ ਆਪਣਾ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਹੁੰਦਾਗਾ। ਇਸ ਕਰਕੇ ਭਾਅ ਦੇ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਦਾ ਵੀਰੇ ਫਰਕ ਲਾਜ਼ਮੀ ਮਿਲ ਜਾਂਦਾਗਾ।
ਕਿਉਂਕਿ ਜਿਹੜੇ ਲੋਕਲ ਵਪਾਰੀ ਨੇ ਵੀਰੇ, ਉਸ ਤਰ੍ਹਾਂ ਥੋੜਾ ਜਾਣੀ ਦੀ ਵੇਚਣੀਆਂ ਹੁੰਦੀਆਂ, ਜਾਣੀ ਦੀ ਅੱਠ ਦਸ ਜਾਨਵਰ ਕਰਮ ਵਾਲੀਆਂ ਮਹੀਨੇ ਦੀਆਂ ਵੇਚਣੀਆਂ ਹੁੰਦੀਆਂ, ਫਿਰ ਉਹਨਾਂ ਦੇ ਖਰਚੇ ਜ਼ਿਆਦਾ ਹੁੰਦੇ ਆ ਵੀਰੇ, ਉਹਨਾਂ ਨੂੰ ਜ਼ਿਆਦਾ ਨਫਾ ਕਮਾਉਣਾ ਪੈਂਦਾਗਾ। ਬਾਕੀ ਹੁਣ ਅਸੀਂ ਜ਼ਿਆਦਾਤਰ ਵੀਰੇ ਵਪਾਰੀ ਵੀਰਾਂ ਨੂੰ ਆਪਾਂ ਗਊ ਮਾਤਾ ਬਹੁਤ ਘੱਟ ਦਿੰਨੇ ਆ, ਸਾਰਾ ਜਾਣੀ ਦੀ ਘਰੂ ਵੀਰਾਂ ਨੂੰ ਹੁਣ ਅਸੀਂ ਜ਼ਿਆਦਾ ਇਹ ਗਊ ਮਾਤਾ ਦਿੰਨੇ ਆ। ਪਹਿਲਾਂ ਵਪਾਰੀ ਵੀਰਾਂ ਨੂੰ ਦੇ ਦਿੰਦੇ ਸੀਗੇ, ਹੁਣ ਜ਼ਿਆਦਾ ਜਾਣੀ ਸਭ ਤੋਂ ਪਹਿਲ ਦੇ ਆਧਾਰ ਤੇ ਵੀਰੇ ਘਰੂ ਵੀਰ ਆ, ਜਿਹੜੇ ਨਵੇਂ ਮੁੰਡੇ ਆਪਣੇ ਇਸ ਕਿੱਤੇ ਦੇ ਵਿੱਚ ਆ ਰਹੇ ਨੇ। ਤੇ ਚਲੋ ਬਾਹਰ ਬਹੁਤ ਘੱਟ ਵੀਰ ਹੁਣ ਜਾਣੀ ਰੁਝਾਨ ਹੋ ਗਿਆ, ਤੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਵੀਰ ਬਹੁਤ ਵੀਰੇ ਹਰ ਪਿੰਡ ਦੇ ਵਿੱਚ ਮਿੰਨੀ ਫਾਰਮ ਚਾਰ ਚਾਰ ਪੰਜ ਪੰਜ ਦਾ ਕੰਮ ਚੱਲ ਰਿਹਾ ਹੈਗਾ। ਇੱਕ ਯਾਰ ਗਊ ਦਾ ਸੀਜ਼ਨ ਵੀਰੇ ਬਹੁਤ ਸੋਹਣਾ ਲੱਗਣਾ ਹੈਗਾਗਾ, ਕਿਉਂਕਿ ਬਹੁਤ ਵੀਰ ਨਵੇਂ ਫਾਰਮ ਜਿਹੜੇ ਆ ਵੀਰੇ ਨੌਵੇਂ ਮਹੀਨੇ ਦੇ ਵਿੱਚ ਸਟਾਰਟ ਹੋਣਗੇ ਇਹਨਾਂ ਦੇ ਸੌਦੇ ਜ਼ਿਆਦਾ ਮਾਤਰਾ ਤਕਰੀਬਨ ਜਾਣੀ ਗਾਹਕ ਚੱਲ ਪਿਆਗਾ ਹੁਣ। ਤੇ ਆਹ ਕਿਉਂ ਵੀਰ ਵਿੱਚ ਸਾਈਲੇਜ ਬਣਾ ਰਹੇ ਸੀ, ਝੋਨਾ ਸੱਬੀ ਲਾਉਂਦੇ ਸੀ, ਫ੍ਰੀ ਹੋ ਗਏ। ਬਾਕੀ ਵੀਰ ਜੀ ਵੱਡੀ ਗੱਲ, ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ। ਸਵੈਮ ਮਸ਼ੀਨਾਂ ਵੀਰੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਉੱਤੇ ਪੇਮੈਂਟ ਚੱਕੀ ਜਾਂਦੀ ਆ। ਤੁਹਾਡਾ ਕ੍ਰੈਡਿਟ ਕਾਰਡ ਬਣਿਆ ਵੀਰੇ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਜੇਬ 'ਚ ਪਾਓ, ਸਿੱਧਾ Chhiniwal Kalan Dairy Farm ਤੇ ਆਓ, ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂਗੀ। ਤੇ ਸਕੀਮ ਦਾ ਵੀਰੇ ਲਾਭ ਉਠਾਓ, ਫਾਇਦਾ ਉਠਾਓ। ਤੇ ਜਿਹੜੇ ਵੀ ਵੀਰਾਂ ਨੇ ਆਉਣਾ, ਉਹ ਕ੍ਰੈਡਿਟ ਕਾਰਡ ਤੇ ਆਪਾਂ ਵੀਰੇ ਪੇਮੈਂਟ ਜਾਣੀ A to Z ਤਕਰੀਬਨ ਹਰ ਕ੍ਰੈਡਿਟ ਕਾਰਡ ਤੇ ਆਪਾਂ ਪੇਮੈਂਟ ਚੱਕ ਦੇਣੇ ਆ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ ਵੀਰੇ। ਬਾਕੀ ਕਿਸੇ ਵੀਰ ਕੋਲੇ ਪੰਜ ਚਾਰ ਹਜ਼ਾਰ ਪੇਮੈਂਟ ਘੱਟ ਵੱਧ ਸਾਡੇ ਗੱਡੀ ਵਾਲੇ ਵੀਰ ਨੂੰ ਫੜਾ ਸਕਦਾ, ਘਬਰਾਉਣ ਦੀ ਲੋੜ ਨਹੀਂ। ਵੱਡੀ ਗੱਲ ਵੀਰ ਜੀ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ ਆਪਣੇ ਕੋਲੇ ਵੀਰੇ ਆਲ ਇੰਡੀਆ ਦੀ। ਕੱਲਾ ਇਹ ਨਹੀਂ ਵੀ ਕੱਲੇ ਪੰਜਾਬ ਪੰਜਾਬ ਦਾ, ਆਲ ਆਲ ਇੰਡੀਆ ਦਾ ਆਪਾਂ ਵੀਰ ਜੀ ਕੰਮ ਕਰਦੇ ਆ, ਕੱਲਾ ਅਸਾਮ ਦਾ ਕੰਮ ਨਹੀਂ ਕਰਦੇਗੇ। ਉਹਦੇ ਵਿੱਚ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ। ਪੰਜਾਬ ਪੰਜਾਬ ਦਾ ਵੀਰੇ ਤੇਰਾਂ ਰੁਪਏ ਕਿਲੋਮੀਟਰ ਹੈਗਾ। ਕੋਈ ਵੀਰ ਦੂਰੋਂ ਆਉਂਦਾ, ਇੱਕ ਗਊ ਲੈਣੀ ਆ, ਉਹਨੂੰ ਵੀਰੇ ਘਬਰਾਉਣ ਦੀ ਲੋੜ ਨਹੀਂਗੀ, ਕਿਉਂਕਿ ਹਰ ਪਾਸੇ ਆਪਣੇ ਦੋ ਚਾਰ ਨਾਗ ਇਹਨਾਂ ਗਊ ਮਾਤਾ ਦੇ ਜਾਂਦੇ ਆ, ਫਿਰ ਇੱਕ ਦੂਜੇ ਨਾਲ ਵੀਰੇ ਸਾਂਝੀਆਂ ਪਾ ਦੇਣੇ, ਜਾਣੀ ਦੀ ਕਿਰਾਇਆ ਹਾਫ ਹਾਫ ਹੋ ਜਾਂਦਾਗਾ। ਬਾਕੀ ਵੀਰੇ ਜਦੋਂ ਸਾਡੇ ਫਾਰਮ ਤੇ ਆਓ, ਤੁਸੀਂ ਆਉਣਾਗਾ, ਅਸੀਂ ਕਦੇ ਵੀ ਜ਼ਿੰਦਗੀ 'ਚ ਤੁਸੀਂ ਇਹ ਨਾ ਸੋਚੋ ਤੁਸੀਂ ਵੀਰ ਜੀ ਆਪਦੇ ਫਾਰਮ ਤੇ ਆ ਰਹੇ ਹੋਗੇ, ਤੁਸੀਂ ਆਪਦੇ ਫਾਰਮ ਤੇ ਆ ਰਹੇ ਹੋ। ਜਿਹੜੀ ਅਸੀਂ ਗਊ ਮਾਤਾ ਵੇਚਣੀ ਹੁੰਦੀ ਆ ਵੀਰੇ, ਅਸੀਂ ਇਹ ਨਹੀਂ ਗਾਹਕ ਬਣਾ ਕੇ ਨਹੀਂ ਵੇਚਦੇਗੇ, ਉਹ ਸਾਡੇ ਆਪਦੇ ਘਰੇ ਜਾਣੀ ਹੁੰਦੀ ਆ ਅੱਗੇ, ਉਹ ਸਾਡੇ ਆਪਦੇ ਘਰੇ ਜਾਣੀ ਹੁੰਦੀ ਆ ਵੀਰੇ। ਸਿਆਣਿਆਂ ਦੀ ਕਹਾਵਤ ਆ ਵੀ ਲੰਮਾ ਸਮਾਂ ਕੰਮ ਕਰ ਲਓ, ਇੱਕ ਤੋਂ ਇੱਕੀ ਕਰ ਦੋ। ਜਦੋਂ ਵੀਰੇ ਆਪਾਂ ਲੰਮਾ ਸਮਾਂ ਕੰਮ ਕਰਨਾ, ਉਹਨੂੰ ਬਹੁਤ ਸੋਚਣਾ ਪੈਂਦਾ। ਮੇਰਾ ਜਿਹੜਾ ਦਾਦਾ ਸੀ ਉਹ ਮੇਰੇ ਪਿਤਾ ਜੀ ਲਈ ਛੱਡ ਗਿਆ, ਮੇਰੇ ਪਿਤਾ ਜੀ ਮੇਰੇ ਲਈ ਕੰਮ ਇਹ ਛੱਡ ਗਏ ਆ, ਤੇ ਮੈਂ ਅੱਗੇ ਆਪਦਾ ਬੇਟਾ ਵੀ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਇਸੇ ਲਾਈਨ ਦੇ ਵਿੱਚ ਪਾਉਣਾ। ਉਹ ਲਾਈਨ ਦੇ ਵਿੱਚ ਤਾਂ ਪਾਵਾਂਗੇ ਜੇ ਅਸੀਂ ਕੰਮ ਉਹਦੇ ਲਈ ਜਿਉਂਦਾ ਛੱਡਾਂਗੇ। ਕੰਮ ਵੀਰ ਜੀ ਜਿਉਂਦਾ ਤਾਂ ਰਹੂ, ਸਾਫ ਸੁਥਰਾ ਤਾਂ ਰਹੂ, ਜੇ ਅਸੀਂ ਇਹਨੂੰ ਸਾਫ ਸੁਥਰਾ ਕੰਮ ਨੂੰ ਕਰਾਂਗੇ, ਗਾਹਕ ਬਣਾਵਾਂਗੇ। ਜੇ ਇੱਕ ਵਾਰੀ ਕੰਮ ਕਰਨ ਦਾ ਵੀਰੇ ਕੋਈ ਫਾਇਦਾ ਨਹੀਂ ਹੈਗਾਗਾ। ਜਿਹੜੇ ਵੀਰ ਆਪਣੇ ਨਾਲ ਜੁੜਦੇ ਆ, ਪੁਰਾਣੇ ਵੀਰ ਜੁੜੇ ਆ ਵੀਰੇ, ਸਾਰੇ ਜੁੜੇ ਆ। ਤਕਰੀਬਨ ਆਪਾਂ ਸਾਲ ਦੇ ਵਿੱਚ ਇੱਕ ਮੇਲਾ ਵੀ ਫਾਰਮ ਤੇ ਕਰਾਉਣੇ ਹੁੰਨੇ ਆ। ਜਿਹੜੇ ਨਵੇਂ ਵੀਰ ਜੁੜਨਗੇ ਉਹਨਾਂ ਨੂੰ ਵੀ ਆਪਾਂ ਵੀਡੀਓ ਵਿੱਚ ਲਾਜ਼ਮੀ ਦੱਸਦੇ ਆ, ਮੇਲਾ ਵੀ ਲਾਜ਼ਮੀ ਕਰਾਉਣੇ ਹੁੰਨੇ ਆ।
ਬਾਕੀ ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਜਦੋਂ ਵੀਰੇ ਤੁਸੀਂ ਆਪਣੇ ਫਾਰਮ ਤੇ ਆਵੋਗੇ, ਜਿਹੜੇ ਸਿਆਣੇ ਬਜ਼ੁਰਗ ਆ, ਮੇਰੇ ਪਿਤਾ ਸਮਾਨ ਬਜ਼ੁਰਗ ਨੇ, ਮੇਰੇ ਭਰਾ ਨੇ, ਉਹ ਵੀਰੇ ਆਪਾਂ ਨੂੰ ਸਵਾ ਸੇ ਦੇ ਕੇ ਜਾਂਦੇ ਆ ਵੀ ਜਵਾਨਾ ਠੀਕ ਆ ਤੇ ਗਊ ਮਾਤੇ ਤੂੰ ਨਗੀਨੇ ਦੀ ਜਾਣੀ ਤੂੰ ਲੱਭ ਕੇ ਲਿਆਉਣਾ ਕਿਤੋਂ ਦੇਖ ਕੇ, ਇੱਥੋਂ ਤੁਹਾਡਾ ਖਾਲੀ ਮੁੜਨ ਦਾ ਸਿਸਟਮ ਨਹੀਂ ਹੋਣਾ ਵੀਰੇ। ਤੇ ਆਪਾਂ ਦਸ ਤਰੀਕ ਨੂੰ ਫਿਰ ਆਪਣੇ ਫਾਰਮ ਤੇ ਮਿਲਦੇ ਆਂ ਵੀਰੇ ਦੁਬਾਰਾ। ਨੌਂ ਤਰੀਕ ਨੂੰ ਇੱਕ ਵਾਰੀ ਵੀਡੀਓ ਲਾਜ਼ਮੀ ਪਾਵਾਂਗੇ। ਐਂਡ ਤੇ ਇੱਕ ਲਾਜ਼ਮੀ ਗੱਲ ਕਹਿਣਾ ਵੀਰੇ, ਇਹ ਸਾਲ ਹੀ ਚੀਜ਼ ਹੁੰਦਾ, ਕਿਤੋਂ ਵੀ ਖਰੀਦਣੀ ਤੁਸੀਂ ਦੇਖ ਕੇ ਆਦੀ ਨਿਰਖ ਪਰਖਣਾ ਖਰੀਦੋ, ਚਾਹੇ ਸਾਡੇ ਕੋਲੇ ਵੀ ਕਿਉਂ, ਕਿਤੋਂ ਵੀ ਖਰੀਦਣੀ ਆ ਵੀਰੇ ਦੇਖ ਕੇ ਨਿਰਖ ਪਰਖਣਾ ਖਰੀਦੋ, ਫਿਰ ਇਹਦਾ ਲਾਂਭਾ ਕੋਈ ਨਹੀਂ ਹੁੰਦਾਗਾ। ਤੇ ਜਲਦ ਫਿਰ ਆਪਾਂ ਦੁਬਾਰੇ ਆਪਦੇ ਫਾਰਮ ਤੋਂ ਵੀਰੇ ਨੌਂ ਤਰੀਕ ਨੂੰ ਵੀਡੀਓ 'ਚ ਮਿਲਦੇ ਆਂ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।